ਸਤਿ ਸ੍ਰੀ ਅਕਾਲ ਜੀ, ਜੁੜ ਗਏ ਹੋ Mausam The Weather channel ਦੇ ਨਾਲ। ਲੈ ਕੇ ਹਾਜ਼ਰ ਹਾਂ ਇੱਕ ਵਾਰੀ ਫੇਰ ਹਫ਼ਤਾਵਾਰੀ ਮੌਸਮ ਅਪਡੇਟ, ਜਿਹਦੇ ਵਿੱਚ ਮੁੱਖ ਤੌਰ ਤੇ ਆਪਾਂ ਗੱਲਬਾਤ ਕਰਾਂਗੇ ਅਪ੍ਰੈਲ ਮਹੀਨੇ ਦੇ ਦੂਜੇ ਹਫ਼ਤੇ ਦੇ ਮੌਸਮ ਦੇ ਬਾਰੇ, ਪਰ ਇੱਕ ਲੰਮੀ ਝਾਤ ਆਪਾਂ ਉੱਨੀ ਵੀਹ ਅਪ੍ਰੈਲ ਤੱਕ ਵੀ ਮਾਰਨ ਦੀ ਕੋਸ਼ਿਸ਼ ਕਰਾਂਗੇ। ਅੱਜ ਚੌਵੀ ਚੇਤ ਛੇ ਅਪ੍ਰੈਲ ਦੋ ਹਜ਼ਾਰ ਪੱਚੀ ਦਿਨ ਐਤਵਾਰ ਨੂੰ ਇਹ ਹਫ਼ਤਾਵਾਰੀ ਵੀਡੀਓ ਰਿਕਾਰਡ ਹੋ ਰਹੀ ਹੈਗੀ। ਸਭ ਤੋਂ ਪਹਿਲਾਂ ਆਪਾਂ ਦੂਜੇ ਹਫ਼ਤੇ ਦੀ ਗੱਲ ਕਰ ਲਈਏ ਤਾਂ ਸੱਤ, ਅੱਠ ਤੇ ਨੌ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਲਗਭਗ ਸਮੁੱਚੇ ਖੇਤਰ, ਚਾਹੇ ਲਹਿੰਦਾ ਪੰਜਾਬ ਆ, ਚਾਹੇ ਚੜ੍ਹਦਾ ਪੰਜਾਬ ਆ, ਚਾਹੇ ਯੂਪੀ ਆ, ਚਾਹੇ ਰਾਜਸਥਾਨ ਆ, ਚਾਹੇ ਐਮਪੀ ਆ, ਚਾਹੇ ਉਹ ਅੱਗੇ ਗੁਜਰਾਤ ਆ, ਇਹਨਾਂ ਸਾਰੇ ਖੇਤਰਾਂ ਦੇ ਵਿੱਚ ਪਹਿਲੀ ਵਾਰੀ ਲੋ ਆਪਣਾ ਅਸਰ ਦਿਖਾਉਣਾ ਸ਼ੁਰੂ ਕਰੂਗੀ ਤੇ ਨਾਲ ਨਾਲ ਹੁਮਸ ਵੀ ਜ਼ੋਰ ਫੜੂਗੀ, ਜਿਹਦੇ ਨਾਲ ਤਾਪਮਾਨ ਜਿਹੜੇ ਘੱਟੋ ਘੱਟ ਅੱਠ ਜਾਂ ਨੌ ਅਪ੍ਰੈਲ ਦੇ ਦੌਰਾਨ ਪੰਜਾਬ ਦੇ ਮਾਲਵਾ ਖੇਤਰ ਦੇ ਵਿੱਚ ਚਾਲੀ ਡਿਗਰੀ ਸੈਲਸੀਅਸ ਨੂੰ ਟੱਚ ਕਰ ਸਕਦੇ ਨੇ। ਹਰਿਆਣੇ ਦੇ ਦੱਖਣੀ ਇਲਾਕੇ ਦੇ ਵਿੱਚ ਚਾਲੀ ਡਿਗਰੀ ਸੈਲਸੀਅਸ ਤੋਂ ਮਾੜਾ ਮੋਟਾ ਕਿਤੇ ਉੱਪਰ ਵੀ ਜਾ ਸਕਦਾ, ਕਿਉਂਕਿ ਅੱਜ ਛੇ ਅਪ੍ਰੈਲ ਨੂੰ ਰਾਜਸਥਾਨ ਦੇ ਬਾੜਮੇਰ, ਜੈਸਲਮੇਰ ਦੇ ਇਲਾਕਿਆਂ ਦੇ ਵਿੱਚ ਤਾਪਮਾਨ ਦਿਨ ਦਾ ਦੁਪਹਿਰ ਦਾ ਚੁਤਾਲੀ ਡਿਗਰੀ ਸੈਲਸੀਅਸ ਨੂੰ ਪਾਰ ਕਰ ਗਿਆ। ਸੋ ਇਹਦਾ ਮਤਲਬ ਇਹ ਆ ਕਿ ਕੱਲ੍ਹ ਨੂੰ ਸੱਤ ਤਰੀਕ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਅੱਜ ਨਾਲੋਂ ਗਰਮ ਹੋਊ ਤੇ ਅੱਜ ਨਾਲੋਂ ਹੁਮਸ ਵਾਲੀ ਹੋਊ। ਸੱਤ ਦੇ ਨਾਲੋਂ ਅੱਠ ਅਪ੍ਰੈਲ ਗਰਮ ਹੋਊ ਤੇ ਅੱਠ ਦੇ ਨਾਲੋਂ ਨੌ ਅਪ੍ਰੈਲ ਗਰਮ ਜਿਹੜੇ ਦਿਨ ਉਹ ਹੋਣਗੇ। ਜਿਹੜੇ ਤਾਪਮਾਨ ਹੁਣ ਚੌਂਤੀ, ਪੈਂਤੀ, ਛੱਤੀ ਡਿਗਰੀ ਸੈਲਸੀਅਸ ਦੇ ਨੇੜੇ ਚੱਲ ਰਹੇ ਨੇ, ਇਹ ਤਾਪਮਾਨ ਅੱਠ ਤੇ ਨੌ ਤਰੀਕ ਨੂੰ ਜਿਹੜਾ ਅਠੱਤੀ, ਉਨਤਾਲੀ, ਚਾਲੀ ਡਿਗਰੀ ਸੈਲਸੀਅਸ ਦੇ ਨੇੜੇ ਪਹੁੰਚ ਜਾਣਗੇ। ਜਿਹੜੀਆਂ ਰਾਤਾਂ ਹੁਣ ਥੋੜ੍ਹੀਆਂ ਜਿਹੀਆਂ ਠੀਕ ਸੁਹਾਵਣੀਆਂ ਚੱਲ ਰਹੀਆਂ ਨੇ, ਇਹਨਾਂ ਨੂੰ ਲੱਗ ਜਾਣੀਆਂ ਹੁਣ ਬ੍ਰੇਕ, ਕਿਉਂਕਿ ਅੱਜ ਤੱਕ ਮਾੜੀ ਮੋਟੀ ਪੱਛੋਂ ਦੀ ਹਵਾ ਰੁਮਕਦੀ ਸੀ। ਹੁਣ ਅੱਜ ਰਾਤ ਤੋਂ ਛੇ ਸੱਤ ਅਪ੍ਰੈਲ ਦੀ ਰਾਤ ਤੋਂ ਜਿਹੜੀ ਪੁਰੇ ਦੀ ਹਵਾ ਉਹਨੇ ਵਾਪਸੀ ਕਰ ਲੈਣੀ ਹੈ, ਜਿਹਦੇ ਨਾਲ ਹੁਮਸ ਦੇ ਵਿੱਚ ਵਾਧਾ ਹੋਊ ਤੇ ਉਸ ਹੁਮਸ ਦੇ ਵਿੱਚ ਵਾਧਾ ਹੋਣ ਦੇ ਨਾਲ ਜਿਹੜੀਆਂ ਅਗਲੀਆਂ ਰਾਤਾਂ ਹੋਣਗੀਆਂ, ਜਿਵੇਂ ਸੱਤ ਤੇ ਅੱਠ ਅਪ੍ਰੈਲ ਦੀ ਰਾਤ, ਅੱਠ ਤੇ ਨੌ ਅਪ੍ਰੈਲ ਦੀ ਰਾਤ, ਨੌ ਤੇ ਦਸ ਅਪ੍ਰੈਲ ਦੀ ਰਾਤ, ਉਹ ਰਾਤਾਂ ਓਨੀਆਂ ਠੰਡੀਆਂ ਨਹੀਂ ਹੋਣੀਆਂ। ਉਹ ਵੀ ਰਾਤਾਂ ਜਿਹੜੀਆਂ ਲਗਭਗ ਪੱਚੀ, ਛੱਬੀ, ਸਤਾਈ ਡਿਗਰੀ ਟੈਂਪਰੇਚਰ ਦੇ ਨਾਲ ਗਰਮ ਜਿਹੜਾ ਜਾਂ ਚੌਵੀ ਪੱਚੀ ਡਿਗਰੀ ਸੈਲਸੀਅਸ ਟੈਂਪਰੇਚਰ ਦੇ ਨਾਲ ਗਰਮ ਬਣੀਆਂ ਰਹਿਣਗੀਆਂ। ਸਿਆਣੇ ਕਹਿੰਦੇ ਆ ਕਿ ਜਦੋਂ ਇਦਾਂ ਦਾ ਦਹਿਮ, ਇਦਾਂ ਦਾ ਵੱਟ ਪੈਣਾ ਸ਼ੁਰੂ ਹੋ ਜਾਵੇ ਤਾਂ ਫਿਰ ਮੀਂਹ ਹਨੇਰੀ ਝੱਖੜ ਕਿਤੇ ਨਾ ਕਿਤੇ ਨੇੜੇ ਹੀ ਹੁੰਦਾਗਾ। ਇੱਕ ਹਲਕੇ ਪੱਧਰ ਦੀ ਵੈਸਟਰਨ ਡਿਸਟਰਬੈਂਸ ਦਸਤਕ ਦਊ, ਜਿਹਦੇ ਨਾਲ ਨੌ, ਦਸ, ਗਿਆਰਾਂ ਤਰੀਕ ਨੂੰ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਖੇਤਰ, ਜਿਹਦੇ ਵਿੱਚ ਜੰਮੂ ਕਸ਼ਮੀਰ, ਹਿਮਾਚਲ, ਲਹਿੰਦਾ ਪੰਜਾਬ, ਚੜ੍ਹਦਾ ਪੰਜਾਬ, ਚੰਡੀਗੜ੍ਹ, ਹਰਿਆਣਾ, ਦਿੱਲੀ, ਪੱਛਮੀ ਯੂਪੀ, ਕੁਝ ਕੁ ਇਲਾਕੇ ਰਾਜਸਥਾਨ ਦੇ, ਇਹਨਾਂ ਖੇਤਰਾਂ ਦੇ ਵਿੱਚ ਹਨੇਰੀ ਝੱਖੜ ਝੁੱਲਣ, ਗਰਜ ਲਿਸ਼ਕ ਹੋਣ ਤੇ ਇਸ ਤੋਂ ਇਲਾਵਾ ਕੁਝ ਕੁ ਥਾਵਾਂ ਤੇ ਗੜੇਮਾਰ ਹੋਣ। ਖਾਸ ਤੌਰ ਤੇ ਜਿਹੜਾ ਹਰਿਆਣਾ ਤੇ ਪੱਛਮੀ ਯੂਪੀ, ਉਹਨਾਂ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਗੜੇਮਾਰ ਜਿਹੜੀ ਨੁਕਸਾਨ ਕਰ ਸਕਦੀ ਆ। ਥੋੜ੍ਹੀ ਬਹੁਤੀ ਗੜੇਮਾਰ ਜਿਹੜੀ ਮਾੜੀ ਮੋਟੀ ਕਿਤੇ ਲਿਮਟਿਡ ਤੌਰ ਤੇ ਪੰਜਾਬ ਦਾ ਮਾਲਵਾ ਖੇਤਰ ਜਾਂ ਪੰਜਾਬ ਦੇ ਕਿਸੇ ਹੋਰ ਖੇਤਰ ਜਾਂ ਉੱਤਰੀ ਰਾਜਸਥਾਨ ਦੇ ਵਿੱਚ ਵੀ ਕਿਤੇ ਨਾ ਕਿਤੇ ਹੋ ਸਕਦੀ ਹੈ।
ਇਹ ਸਿਸਟਮ ਵੈਸੇ ਹਲਕੇ ਪੱਧਰ ਦਾ ਹੋਊਗਾ, ਇਹਦੇ ਵਿੱਚ ਮੁੱਖ ਰੋਲ ਆ ਜਿਹੜਾ ਉਹ ਹੀਟ ਦਾ ਰਹੂਗਾ। ਸੋ ਹੀਟ ਦੇ ਨਾਲ ਮਾੜੇ ਮੋਟੇ ਕਿਤੇ ਬੱਦਲ ਅੱਠ ਦੀ ਸ਼ਾਮ ਨੂੰ ਵੀ ਬਣ ਸਕਦੇ ਨੇ, ਪਰ ਮੁੱਖ ਤੌਰ ਤੇ ਨੌ ਤਰੀਕ ਦੀ ਦੁਪਹਿਰ ਤੋਂ ਬਾਅਦ ਬੱਦਲਵਾਈ ਬਣਨਾ ਸ਼ੁਰੂ ਹੋਊ ਲਹਿੰਦਾ ਪੰਜਾਬ, ਚੜ੍ਹਦਾ ਪੰਜਾਬ ਤੇ ਉੱਤਰੀ ਰਾਜਸਥਾਨ ਦੇ ਖੇਤਰਾਂ ਦੇ ਵਿੱਚ। ਨੌ ਤੇ ਦਸ ਤਰੀਕ ਮੁੱਖ ਰਹਿਣ ਵਾਲੀ ਆ ਲਹਿੰਦਾ ਚੜ੍ਹਦਾ ਪੰਜਾਬ, ਉੱਤਰੀ ਰਾਜਸਥਾਨ ਤੇ ਪੰਜਾਬ ਦੇ ਨਾਲ ਲੱਗਦੇ ਹਰਿਆਣੇ ਦੇ ਜ਼ਿਲ੍ਹੇ। ਹਰਿਆਣਾ ਤੇ ਪੱਛਮੀ ਯੂਪੀ, ਚੰਡੀਗੜ੍ਹ, ਦਿੱਲੀ, ਇਹਨਾਂ ਖੇਤਰਾਂ ਦੇ ਲਈ ਜਿਹੜੀ ਦਸ ਤੇ ਗਿਆਰਾਂ ਅਪ੍ਰੈਲ ਉਹ ਮੁੱਖ ਹੋਊ। ਮੇਨ ਇਵੈਂਟ ਆ ਜਿਹੜਾ ਉਹ ਜਾਪ ਰਿਹਾ ਕਿ ਦਸ ਤੇ ਗਿਆਰਾਂ ਨੂੰ ਹੀ ਵਾਪਰੂਗਾ। ਨੌ ਨੂੰ ਥੋੜੇ ਲਿਮਟਿਡ ਇਲਾਕਿਆਂ 'ਚ ਹੋਊਗਾ, ਦਸ ਤੇ ਗਿਆਰਾਂ ਨੂੰ ਕਾਫੀ ਇਲਾਕਿਆਂ 'ਚ ਹੋਣ ਦੇ ਆਸਾਰ ਨੇ ਤੇ ਬਾਰਾਂ ਦੀ ਦੁਪਹਿਰ ਨੂੰ ਵੀ ਉੱਤਰੀ ਹਰਿਆਣਾ ਜਾਂ ਯੂਪੀ ਦੇ ਕਈ ਇਲਾਕਿਆਂ ਵਿੱਚ ਕਿਤੇ ਨਾ ਕਿਤੇ ਜਿਹੜਾ ਬੱਦਲ ਗਰਜ ਲਿਸ਼ਕਣ, ਕਿਤੇ ਕਿਤੇ ਛਰਾਟਾ ਦੇ ਸਕਦਾ। ਹਿਮਾਚਲ ਤੇ ਉੱਤਰਾਖੰਡ ਦੇ ਇਲਾਕਿਆਂ ਦੇ ਵਿੱਚ ਵੀ ਬਾਰਾਂ ਤਰੀਕ ਨੂੰ ਕਿਤੇ ਨਾ ਕਿਤੇ ਐਕਟੀਵਿਟੀ ਹੈ ਜਿਹੜੀ ਉਹ ਹੋ ਸਕਦੀ ਹੈ। ਸਿਸਟਮ ਲੰਘਣ ਤੋਂ ਬਾਅਦ ਪੱਛੋਂ ਦੀਆਂ ਹਵਾਵਾਂ ਦੀ ਜਾਂ ਉੱਤਰ ਪੱਛੋਂ ਦੀਆਂ ਹਵਾਵਾਂ ਦੀ ਉਸ ਢੰਗ ਨਾਲ ਵਾਪਸੀ ਨਹੀਂ ਹੋਊਗੀ। ਸੋ ਇਹਦਾ ਮਤਲਬ ਦਿਨਾਂ ਦੇ ਤਾਪਮਾਨ ਤੇ ਰਾਤਾਂ ਦੇ ਤਾਪਮਾਨ ਚਾਲੀਆਂ ਤੱਕ ਤਾਂ ਨਹੀਂ ਰਹਿਣਗੇ, ਚਾਲੀਆਂ ਤੋਂ ਤਾਂ ਦਿਨ ਦੇ ਤਾਪਮਾਨ ਥੋੜਾ ਥੱਲੇ ਆ ਜਾਣਗੇ, ਪਰ ਉਹਨਾਂ ਥੱਲੇ ਨਹੀਂ ਆਉਣੇ ਜਿੰਨੇ ਥੱਲੇ ਆਉਣ ਦੇ ਆਪਾਂ ਉਮੀਦ ਆਸ ਉਮੀਦ ਰੱਖੀ ਹੈ ਕਿ ਮੀਂਹ ਹਨੇਰੀ ਲੰਘਣ ਤੋਂ ਬਾਅਦ ਜਿਹੜੀ ਥੋੜੀ ਜਿਹੀ ਰਾਹਤ ਮਿਲਦੀ ਆ। ਰਾਹਤ ਥੋੜੀ ਜਿਹੀ ਮਿਲੂ ਬਾਰਾਂ ਤਰੀਕ ਨੂੰ, ਤੇਰਾਂ ਤਰੀਕ ਨੂੰ ਜਾਂ ਹੱਦ ਚੌਦਾਂ ਤਰੀਕ ਤੱਕ। ਉਸ ਤੋਂ ਬਾਅਦ ਪੰਦਰਾਂ, ਸੋਲਾਂ ਤੇ ਸਤਾਰਾਂ ਅਪ੍ਰੈਲ ਦਿਨ ਦੁਬਾਰੇ ਫੇਰ ਗਰਮ ਹੋਣੇ ਹੋ ਸ਼ੁਰੂ ਹੋ ਜਾਣਗੇ ਤੇ ਜਾਪ ਰਿਹਾ ਕਿ ਸੋਲਾਂ, ਸਤਾਰਾਂ ਜਾਂ ਸਤਾਰਾਂ, ਅਠਾਰਾਂ ਤੱਕ ਤਾਪਮਾਨ ਇਕਤਾਲੀ ਡਿਗਰੀ ਸੈਲਸੀਅਸ ਨੂੰ ਪਾਰ ਕਰ ਸਕਦਾ ਪੰਜਾਬ ਦਾ ਮਾਲਵਾ ਖੇਤਰ, ਦੱਖਣੀ ਹਰਿਆਣਾ ਦੇ ਵਿੱਚ, ਦੱਖਣ ਪੱਛਮੀ ਹਰਿਆਣਾ ਤੇ ਰਾਜਸਥਾਨ ਦੇ ਵਿੱਚ ਹੋ ਸਕਦਾ ਕਿਤੇ ਨਾ ਕਿਤੇ ਜਿਹੜੇ ਪੰਜਾਬ ਜਾਂ ਹਰਿਆਣਾ ਦੇ ਨਾਲ ਲੱਗਦੇ ਖੇਤਰ ਨੇ ਉੱਥੇ ਬਿਆਲੀ ਜਾਂ ਤਰਤਾਲੀ ਡਿਗਰੀ ਸੈਲਸੀਅਸ ਨੂੰ ਵੀ ਤਾਪਮਾਨ ਜਿਹੜਾ ਪਾਰ ਕਰ ਜਾਵੇ ਸਤਾਰਾਂ ਜਾਂ ਅਠਾਰਾਂ ਤਰੀਕ ਨੂੰ। ਉਸ ਤੋਂ ਬਾਅਦ ਇੱਕ ਹੋਰ ਸਿਸਟਮ ਉੱਨੀ ਜਾਂ ਵੀਹ ਤਰੀਕ ਨੂੰ ਦਸਤਕ ਦੇ ਸਕਦਾ, ਜਿਹੜਾ ਕਿ ਹੁਣ ਹਾਲ ਦੀ ਘੜੀ ਜਿੰਨੇ ਕੁ ਅਪਡੇਟ ਪ੍ਰਾਪਤ ਹੋ ਰਹੇ ਨੇ ਉਹਨਾਂ ਦੇ ਮੁਤਾਬਕ ਹੁਣ ਵਾਲੇ ਸਿਸਟਮ ਨਾਲੋਂ ਥੋੜਾ ਜਿਹਾ ਉਹ ਐਕਟਿਵ ਸਿਸਟਮ ਹੋਊਗਾ। ਇਹਦਾ ਮਤਲਬ ਇਹ ਹੈ ਕਿ ਉੱਨੀ ਜਾਂ ਵੀਹ ਅਪ੍ਰੈਲ ਨੂੰ ਜਿਹੜਾ ਹਨੇਰੀ ਝੱਖੜ ਝੁੱਲੂਗਾ ਉਹ ਹੁਣ ਵਾਲਿਆਂ ਨੂੰ ਥੋੜਾ ਜਿਹਾ ਵੱਡੇ ਪੱਧਰ ਤੇ ਹੋ ਸਕਦਾ। ਜਿਹੜਾ ਹੁਣ ਸਿਸਟਮ ਆ ਨੌ, ਦਸ, ਗਿਆਰਾਂ, ਬਾਰਾਂ ਵਾਲਾ, ਇਹਦੇ ਵਿੱਚ ਜਾਪ ਰਿਹਾ ਕਿ ਹਨੇਰੀ ਕਿਸੇ ਦੂਰ ਇਲਾਕੇ ਤੋਂ ਲਾ ਕੇ ਲਗਾਤਾਰ ਲਹਿੰਦੇ ਤੋਂ ਚੜ੍ਹਦੇ ਵੱਲ ਬਾਹਲਾ ਦੂਰ ਤੱਕ ਟਰੈਵਲ ਕਰਨ ਦੇ ਆਸਾਰ ਘੱਟ ਨੇ। ਇਹਦੇ ਵਿੱਚ ਹੀਟ ਸੈੱਲ ਬਣਨ ਦੇ ਆਸਾਰ ਜਿਹੜਾ ਥੋੜਾ ਜਿਹਾ ਜ਼ਿਆਦਾ ਜਾਪ ਰਹੇ ਨੇ ਕਿ ਕਦੇ ਕਿਤੇ ਬਣ ਗਿਆ, ਕਦੇ ਕਿਤੇ ਬਣ ਗਿਆ, ਕਦੇ ਕਿਤੇ ਬਣ ਗਿਆ। ਪਰ ਕੋਈ ਇੱਕ ਦਿਨ ਇਹੋ ਜਿਹਾ ਹੋਊਗਾ ਜਾਂ ਇੱਕ ਰਾਤ ਇਹੋ ਜਿਹੀ ਹੋਊਗੀ ਜਦੋਂ ਹਨੇਰੀ ਝੱਖੜ ਇਹਦੇ ਵਿੱਚ ਵੀ ਝੁੱਲੂਗਾ, ਨੌ ਤੋਂ ਬਾਰਾਂ ਵਾਲੇ ਦੇ ਵਿੱਚ ਵੀ, ਮੁੱਖ ਤੌਰ ਤੇ ਦਸ ਤੇ ਗਿਆਰਾਂ ਇਹਦੇ ਵਿੱਚ ਮੇਨ ਰਹਿਣ ਵਾਲੇ ਨੇ। ਪਰ ਜਿਹੜਾ ਉਹ ਸਿਸਟਮ ਹੁਣ ਜਿਵੇਂ ਜਾਪ ਰਿਹਾ ਉੱਨੀ ਤੇ ਵੀਹ ਅਪ੍ਰੈਲ ਵਾਲਾ, ਉਹਦੇ ਵਿੱਚ ਹਨੇਰੀ ਝੱਖੜ ਵਾਲਾ ਸਿਸਟਮ ਥੋੜਾ ਜਿਹਾ ਵੱਡੇ ਪੱਧਰ ਤੇ ਜਿਹੜਾ ਹੋ ਸਕਦਾਗਾ। ਵਾਢੀਆਂ ਦੇ ਦੌਰ ਦੇ ਵਿੱਚ ਇਹ ਘਟਨਾਕ੍ਰਮ ਆਮ ਤੌਰ ਤੇ ਵਾਪਰਦੇ ਆਏ ਆ, ਇਹ ਕੋਈ ਨਵਾਂ ਕੰਮ ਨਹੀਂ ਹੈਗਾ। ਹਾਲ ਦੀ ਘੜੀ ਕਣਕਾਂ ਸਟ੍ਰੇਟ ਸਿੱਧੀਆਂ ਖੜੀਆਂ ਨੇ, ਬਹੁਤੇ ਇਲਾਕਿਆਂ ਦੇ ਵਿੱਚ ਰੰਗ ਵਟਾ ਚੁੱਕੀਆਂ ਨੇ, ਕੁਝ ਕੁ ਇਲਾਕੇ ਪਹਾੜੀ ਖੇਤਰਾਂ ਦੇ ਨੇੜੇ ਹਾਲੇ ਕਣਕ ਰੰਗ ਵਟਾ ਰਹੀ ਹੈ। ਦੱਖਣ ਪੱਛਮੀ ਹਰਿਆਣਾ, ਦੱਖਣੀ ਹਰਿਆਣਾ ਤੇ ਰਾਜਸਥਾਨ ਦੇ ਵਿੱਚ ਵਾਢੀਆਂ ਦਾ ਪੂਰਾ ਜ਼ੋਰ ਆ ਜਿਹੜਾ ਉਹ ਚੱਲ ਰਿਹਾ। ਜਦੋਂ ਵੀ ਸਿਸਟਮ ਵਾਪਰਦਾ ਹਵਾ ਇੱਕਦਮ ਭੱਜਦੀ ਆ, ਕਿਸੇ ਇਲਾਕੇ 'ਚ ਮੀਂਹ ਪੈ ਗਿਆ ਉੱਥੋਂ ਹਵਾ ਦੂਜੇ ਪਾਸੇ ਨੂੰ ਭੱਜਦੀ ਆ, ਜਿਹਦੇ ਨਾਲ ਰਗੜ ਪੈਦਾ ਹੁੰਦੀ ਆ ਜਾਂ ਤਾਰਾਂ ਦੀ ਸਪਾਰਕਿੰਗ ਹੁੰਦੀ ਆ, ਜਾਂ ਕਿਸੇ ਨੇ ਵੈਸੀ ਚਾਹ ਪਾਣੀ ਨਾਲ ਅੱਗ ਬਾਲੀ ਹੋਈ ਆ, ਉਹ ਅੱਗ ਉੱਥੋਂ ਅੱਗੇ ਜਾ ਕੇ ਥਿਰਕ ਜਿਹੜਾ ਥਿਰਕ ਜਾਂਦੀ ਆ। ਸੋ ਇਸ ਕਰਕੇ ਨੌ, ਦਸ, ਗਿਆਰਾਂ ਤਰੀਕ ਨੂੰ ਪੱਕੀਆਂ ਹੋਈਆਂ ਫਸਲਾਂ ਦਾ ਖਾਸ ਤੌਰ ਤੇ ਖਿਆਲ ਰੱਖਿਆ ਜਾਵੇ। ਕਿਤੇ ਵੀ ਕੋਈ ਅਣਚਾਹੀ ਘਟਨਾ ਵਾਪਰਦੀ ਆ ਅੱਗ ਲੱਗਣ ਦੀ, ਉਹਦੇ ਲਈ ਅਗਾਊਂ ਪ੍ਰਬੰਧ ਜ਼ਰੂਰ ਤਿਆਰ ਕਰਕੇ ਰੱਖੇ ਜਾਣ। ਇਹੋ ਹੀ ਅਪਡੇਟ ਜਿਹੜਾ ਅਗਲਾ ਉੱਨੀ ਤੇ ਵੀਹ ਅਪ੍ਰੈਲ ਵਾਲਾ, ਉਹਦੇ ਦੌਰਾਨ ਵੀ ਜਿਹੜਾ ਇਹ ਅਗਾਊਂ ਪ੍ਰਬੰਧ ਜ਼ਰੂਰ ਤਿਆਰ ਕਰਕੇ ਰੱਖੇ ਜਾਣ। ਜਿੱਥੋਂ ਤੱਕ ਹਵਾਵਾਂ ਦੀ ਗੱਲ ਆ, ਹਵਾ ਸੱਤ ਤਰੀਕ ਨੂੰ, ਅੱਠ ਤਰੀਕ ਨੂੰ, ਨੌ ਤਰੀਕ ਨੂੰ ਸਵੇਰ ਵੇਲੇ ਰਾਜਸਥਾਨ, ਪੰਜਾਬ, ਹਰਿਆਣਾ, ਯੂਪੀ, ਐਮਪੀ ਇਹਨਾਂ ਖੇਤਰਾਂ ਦੇ ਵਿੱਚ ਪੁਰੇ ਦੀ ਹਵਾ ਚੱਲੂ, ਜਿਹੜੀ ਕਿ ਦੁਪਹਿਰ ਹੁੰਦਿਆਂ ਰੁਕ ਜਾਇਆ ਕਰਨੀ ਆ। ਦੁਪਹਿਰ ਬਾਅਦ ਬੱਦਲ ਬਣੂਗਾ ਤੇ ਉਹ ਜਿਹੜੇ ਜਿਹੜੇ ਇਲਾਕਿਆਂ 'ਚ ਵਰੂਗਾ, ਉਹਨਾਂ ਇਲਾਕਿਆਂ ਦੇ ਵਿੱਚ ਮਾੜੀ ਮੋਟੀ ਗਰਮੀ ਤੋਂ ਰਾਹਤ ਮਿਲ ਜਾਣੀ ਆ, ਪਰ ਅਗਲੀ ਰਾਤ ਤੋਂ ਫੇਰ ਪੂਰਾ ਚੱਲ ਪਿਆ ਕਰਨਾ, ਉਹਨੇ ਫੇਰ ਹੁਮਸ ਦੇ ਵਿੱਚ ਵਾਧਾ ਕਰ ਦਿਆ ਕਰਨਾ ਤੇ ਅਗਲੇ ਦਿਨ ਫੇਰ ਦੁਬਾਰੇ ਦੁਪਹਿਰ ਨੂੰ ਬੱਦਲ ਬਣਿਆ ਕਰਨਾ। ਇਹ ਘਟਨਾਕ੍ਰਮ ਨੌ ਨੂੰ ਵੀ, ਦਸ ਨੂੰ ਵੀ ਤੇ ਗਿਆਰਾਂ ਨੂੰ ਵੀ ਇਸ ਤਰ੍ਹਾਂ ਵਾਪਰਦਾ ਜਿਹੜਾ ਰਹਿਣਾਗਾ। ਸੋ ਇੰਨਾ ਕੁ ਅਪਡੇਟ ਆ ਜੀ। ਦੋ ਸਿਸਟਮ ਨੇ, ਇੱਕ ਨੌ ਤੋਂ ਬਾਰਾਂ ਵਾਲਾ, ਇੱਕ ਉੱਨੀ ਤੇ ਵੀਹ ਵਾਲਾ। ਵੇਖਦੇ ਹਾਂ ਕੀ ਕੁਝ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਵਾਪਰਦਾ। ਜੁੜੇ ਰਹੋ Mausam The Weather ਚੈਨਲ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।